ਤਾਂ ਸੂਰਜ ਵੀ ਉੱਤੇ ਆ ਖੜਾ ਕੰਜਰਾਂ ਦਾ, ਉੱਠਿਆ ਵੀ ਨਹੀਂ ਗਿਆ ਅੱਜ ਤਾਂ, ਰਾਤ ਜ਼ਿਆਦੇ ਹੋ ਗਈ ਸੀ ਭੈਣ ਜੀ। ਚੱਲ ਪਹਿਲਾਂ ਕਬੂਤਰਾਂ ਨੂੰ ਪਾਈਏ ਪਾਣੀ ਪੂਣੀ, ਫੇਰ ਦੇਖਾਂਗੇ ਚਾਹ ਪਾਣੀ ਤਾਂ ਫੇਰ ਹੀ। ਮੈਂ ਕਿਹਾ ਕਿਵੇਂ ਆ? ਠੀਕ ਆ ਪੁੱਤ? ਆਹਾ ਹਾ, ਆ ਮੇਰਾ ਮਾਲਕਾ, ਪਹਿਲਾਂ ਇਹਨੂੰ ਮੱਥਾ ਟੇਕੀਏ ਖੁੱਡੇ ਨੂੰ। ਮਾਲਕਾ ਮੇਰਾ ਮਾਲਕਾ, ਆਹ ਵਾਹਿਗੁਰੂ। ਉਹ ਸ਼ਰਾਬ ਲੱਗ ਗਈ। ਆਹਾ, ਉਹ ਕਿਵੇਂ ਪੁੱਤ? ਪਾਣੀ ਪੂਣੀ ਪਾਈਏ ਪਹਿਲਾਂ, ਪਾਣੀ ਦੂਣੀ ਪਾਈਏ। ਆਹਾ ਹਾਂ, ਇਹ ਕਰਨਗੇ ਬਾਜ਼ੀਆਂ ਪੂਰੀਆਂ, ਇਹ ਛਪਾਉਣਗੇ ਜੇਠ ਹਾੜ ਦੇ ਦਿਨ। ਹੈਂ, ਕਢਾਈ ਨੇ ਨਵੇਂ ਬੱਚੇ, ਹੁਣ ਦੱਸੂ ਐਂਟੀਆਂ ਨੂੰ, ਪਾੜੂ ਹਿੱਕ ਐਂਟੀਆਂ ਦੀ। ਐ ਉੱਤੇ ਚੜ ਕੇ ਮਾਰਿਆ ਕਰਨਗੇ ਨਾ ਚੱਕਰ ਉੱਤੇ, ਫੇਰ ਪਤਾ ਲੱਗੂ ਐਂਟੀਆਂ ਨੂੰ। ਪਹਿਲਾਂ ਚੱਪਲਾਂ ਪਾ ਲਈਏ, ਮੱਥਾ ਮੁੱਥਾ ਤਾਂ ਟਿਕ ਗਿਆ। ਆ ਮੇਰਾ ਪੁੱਤ, ਇੱਧਰ ਪਾਈਏ ਪਹਿਲਾਂ ਪਾਣੀ ਪੂਣੀ ਲਿਆ ਕੇ ਉਹਨਾਂ ਨੂੰ ਪਾਈਏ। ਪਾ ਲਾ ਇਹਨਾਂ ਨੂੰ ਪਾਣੀ, ਜਿੰਨੀ ਖੁਰਾਕ ਪਾਉਣੀ ਆ ਖੁਰਾਕ ਪਾ ਲਾ, ਦਾਣੇ ਪਾਉਣੇ ਆ ਦਾਣੇ ਪਾ ਲਾ, ਪਾਣੀ ਪਾਉਣੀ ਆ ਪਾਣੀ। ਸਰੋਂ ਵੀ ਲਿਆਈਏ ਅੱਜ, ਗੱਟਾ ਚੱਕ ਲਈਏ ਇਕੱਠੇ ਹੀ। ਮੈਂ ਕਿਲੋ ਕਿਲੋ ਦੋ ਦੋ ਕਿਲੋ ਨਾਲ ਨਹੀਂ ਸਰਨਾ ਆਪਣਾ, ਦੋ ਦੋ ਕਿਲੋ ਵਾਲੀਆਂ ਨਾਲ ਨਹੀਂ ਜਿੱਤੇ ਜਾਂਦੇ ਫਿਰ ਫੋੜ। ਐਤਕੀ ਫੋੜ ਜਿੱਤਾਂਗੇ ਫਿਰ, ਐਤਕੀ ਲਿਆਵਾਂਗੇ ਜਿੱਤ ਕੇ ਫੋੜ, ਪਾਵਾਂਗੇ ਗੱਟਾ ਗੱਟਾ ਸਰੋਂ ਦਾ, ਛੋਲੇ ਛੂਲੇ ਲਿਆਵਾਂਗੇ। ਦੇ ਦਿਓ ਸਾਥ ਮੇਰਾ, ਕਿਤੇ ਸਾਥ ਛੱਡ ਦਿਓ, ਬੇਇੱਜ਼ਤੀ ਕਰਵਾ ਦਿਓ। ਲੀਲਾ ਫੋੜ ਜਿੱਤਣਾ ਮੈਂ ਤੁਹਾਡੇ ਸਿਰ ਤੇ। ਆ ਮੇਰਾ ਸ਼ੇਰ ਆ। ਤੇ ਹਾਏ ਹਾਏ, ਆ ਮੇਰੀ ਲੀਲੀ, ਆ ਮੇਰੀ ਲੀਲੀ, ਆ ਤੈਨੂੰ ਛੱਡਣਾ ਐਤਕੀ ਫੋੜ ਵਾਲੀ ਤੇ। ਐਂਟੀ ਮੱਚੇ ਪਏ ਆ, ਤੈਨੂੰ ਦੇਖ ਦੇਖ ਕੇ ਮੱਚਦੇ ਆ। ਲੱਭੀ ਨੇ ਵੀ ਵਾਹਵਾ ਕਬੂਤਰ ਛੱਡ ਕਰ ਰੱਖੇ ਨੇ, ਉਹਦੇ ਨਾਲ ਛੱਡਣੀ ਆ, ਉਹਦੇ ਬਰੋਬਰ ਛੱਡੂ ਤੈਨੂੰ। ਉਹਨੇ ਵੀ ਵਾਹਵਾ ਐਂਟਰੀਆਂ ਭਰ ਰੱਖੀਆਂ, ਉੜਦੇ ਉਹਦੇ ਵੀ ਬਹੁਤ ਨੇ, ਪਰ ਤੂੰ ਮੇਰੀ ਪਿੱਠ ਨਾ ਲਵਾ ਦੀ ਨੀਲੀਏ। ਆਹਾ, ਪਰ ਆਪਣਾ ਮੁਕਾਬਲਾ ਕਿੱਥੇ, ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ। ਆਹ, ਮੇਰਾ ਪੁੱਤ, ਆਹਾ ਹਾ ਹਾ, ਤੇਰੀ ਅੱਖ ਆਹ ਸੁੱਜੀ ਨਹੀਂ ਪਈ ਲੱਗਦੀ ਮੈਨੂੰ ਤਾਂ ਯਾਰ, ਥੋੜੀ ਜਿਹੀ ਸੁੱਜੀ ਪਈ ਆ ਮੇਰੇ ਪੁੱਤ ਦੇ, ਪਾਵਾਂ ਦਵਾਈ ਲਿਆ ਕੇ।
ਤੂੰ ਹੀ ਜਿਤਾਉਣਾ ਮੈਨੂੰ ਫੋੜ। ਜੀਪ ਵਾਲੀ ਤੇ ਛੱਡੂ ਤੈਨੂੰ ਤਾਂ ਮੈਂ, ਫੋੜ ਵਾਲੀ ਤੇ ਨਹੀਂ ਛੱਡਦਾ ਤੈਨੂੰ। ਮੈਨੂੰ ਪਤਾ ਤੂੰ ਬੈਠਣਾ ਨਹੀਂ ਹੱਥ ਨੇ ਫਿਰ ਹੈ, ਤੈਨੂੰ ਮੈਂ ਜੀਪ ਵਾਲੀ ਤੇ ਛੱਡੂ ਫਿਰ। ਜੋ ਤੇ ਸਵਾਲ ਨਾਲ ਟੱਕਰੇ ਲਊ ਤੇਰੇ ਨਾਲ ਤਾਂ ਮੈਂ ਪੁੱਤ। ਆਹ ਮੇਰਾ ਲੀਲਾ, ਆਹ ਮੇਰਾ ਨੀਲਾ ਲੱਭੀ ਗਿਆ ਨਾਲ ਲੋਹੇ ਟੱਕਰੇ ਆ ਨੀਲਿਆ।
ਸੀਪੂ ਕੋਲੇ ਜਾ ਕੇ ਇਹ ਪਤਾ ਨਹੀਂ ਹੋਊਗਾ, ਪਤਾ ਨਹੀਂ ਨਹੀਂ। ਦੇਖ ਕੇ ਆਈਏ ਉਹਦੇ ਕੋਲੇ ਬੱਚੇ ਕਿਵੇਂ ਕਹਿੰਦਾ ਸੀ, ਮੈਂ ਕਿਹਾ ਬਾਬਾ ਕਢਾਏ ਹੈਗੇ। ਓਏ ਸੀਪੂ, ਓ ਸੀਪੂ, ਕਿਵੇਂ ਆ, ਕੀ ਬੰਦਾ?
ਵਧੀਆ ਵਧੀਆ।
ਉਹ ਸੁਣਾ ਨਮਿਤਾ ਜੀ।
ਨਵੀਂ ਤਾਜੀ ਕੀ ਆ? ਬਸ ਆਹੀ ਨਵੀਂ ਤਾਜੀ ਆਪਣੀ ਕਬੂਤਰਾਂ ਦੀ।
ਕਢਾਇਆ ਕੋਈ ਬੱਚੇ?
ਬੱਚੇ ਵਾਧੂ।
ਅੱਛਾ,
ਮਹਾ ਪਿੰਡ ਫੂਕ ਦੂੰ ਪਿੰਡ ਸਾਰਾ।
ਤੈਨੂੰ ਮੈਂ ਗੱਲ ਦੱਸਦਾ ਇੱਕ।
ਹਾਂ, ਤੇ ਤੂੰ ਪੈਰੀ ਹੱਥ ਨਹੀਂ ਲਾਇਆ ਕਿ ਮੇਰੇ?
ਓਏ ਤੂੰ ਗਾਮੇ ਵਾਲਾ ਮਿੱਕੀ ਆਏ ਦਾ ਲਾਉਂਦਾ ਪੈਰੀ ਹੱਥ ਲਾਉਣ ਨੂੰ।
ਪਤੰਦਰਾ ਗਾਮੀ ਵਾਲਾ ਮਿੱਕੀ।
ਤੂੰ ਮੇਰੀ ਗੱਲ ਸੁਣ, ਬੱਚੇ ਲੱਭੀ ਕੋਲੇ ਵੀ ਬਾਈ ਚੰਗੇ ਨੇ, ਤੈਨੂੰ ਇੰਨੀ ਗੱਲ ਦੱਸਤੀ।
ਹਾਂ,
ਮੈਚ ਫੁੱਲ ਭਿੜੂ।
ਐਤਕੀ ਬਾ ਓਏ ਤੇਰੇ ਛੱਡ ਦੇ ਗੱਲਾਂ, ਆਪਣੇ ਨਾਲ ਮੈਚ ਦੀਆਂ ਗੱਲਾਂ ਕਿਹੜੀਆਂ ਗੱਲਾਂ ਕਰਦਾ ਤੂੰ?
ਹਾਂ ਹੈ
ਬੱਚੇ ਪਤਾ ਕਿੰਨੇ ਅੱਗ ਕਢਾਏ ਨੇ, ਅੱਗ ਦੇਰ ਨੇ ਕੀ।
ਡੇਢ ਨੇ ਆਪਾਂ ਇੱਥੇ ਉਹ।
ਮੈਂ ਕਿਹਾ ਮੈਂ ਜਦੋਂ ਉਹਨਾਂ ਦੇ ਉੱਤੋਂ ਦੀ ਹੋ ਕੇ ਮਾਰਿਆ ਕਰਨਗੇ ਨਾ ਆਪਣੇ ਚਾਰ ਵਜੇ ਚੱਕਰ ਉੱਤੇ ਨੂੰ ਹੋ ਹੋ ਕੇ, ਫੇਰ ਪਤਾ ਲੱਗੂ ਉਹਨਾਂ ਨੂੰ।
ਹਾਂ ਹਾਂ ਆਪਣੇ ਆਪਣੇ ਚੀੜੇ ਬਹੁਤ ਆਪਣੇ ਤਾਂ ਤਾਂ ਪਕੜਾ ਛੱਡਾਂਗੇ ਇੱਥੇ।
ਹਾਂ, ਆਪਾਂ ਛੱਡਾਂਗੇ ਫੋੜ ਵਾਲੀ ਤੇ ਛੱਡਾਂਗੇ ਆਪਾਂ।
ਦਿਖਾਣਾ ਕਿਹੜੀ ਛੱਡਾਂਗੇ?
ਤੈਨੂੰ ਨਸਲ ਦਿਖਾਉਣਾ, ਨਸਲ ਦੇ ਦਰਸ਼ਨ ਕਰ ਤੂੰ ਨਸਲ ਦੇ। ਆਹ ਦੇਖ, ਆਹ ਛੱਡਣਾ ਆਪਾਂ। ਕਿੱਧਰ ਵਗ ਗਿਆ?
ਆਹ ਛੱਡਾਂਗੇ,
ਹਾਂ, ਆਹ ਛੱਡਣਾ ਆਪਾਂ ਫੋੜ ਤੇ।
ਆਹ ਛੱਡਾਂਗੇ।
ਹਾਂ
ਬੈਠੇ ਬੂਠੇ ਨਾ
ਬਾਈ ਬਾ ਓਏ ਤੇਰੇ ਬਹਿਣ ਦੀ ਗੱਲ ਕਰਤੇ ਤਾਂ ਛੇ ਛੇ ਸੱਤ ਸੱਤ ਦਿਨ ਉਤਰਦਾ ਹੀ ਨਹੀਂ ਹੈਗਾ ਇਹ ਤਾਂ। ਇਹ ਨਹੀਂ ਉਤਰਦਾ ਛੇ ਛੇ ਸੱਤ ਸੱਤ ਦਿਨ, ਇਹ ਤਾਂ ਭੜਕਾਏ ਤੋਂ ਨਹੀਂ ਆਉਣਾਗਾ।
ਉਸੇ ਬੰਦੇ ਦੀ, ਆਪਾਂ ਉਸੇ ਬੰਦੇ ਦੀ ਹਿੰਡ ਬੰਨਣੀ ਆ।
ਹੈਂਡ ਕੀ ਪਾ ਓਏ ਤੇਰੇ ਬਾਜੀ ਵਾਹ। ਆਪਣੇ ਕੋਲ ਯਾਰ ਜੇ ਕਬੂਤਰ ਬੈਠੇ ਨੇ ਪੰਦਰਾਂ ਪੰਦਰਾਂ ਦਿਨ ਬਹਿੰਦੇ ਹੀ ਨਹੀਂ ਢੰਗ ਤੇ।
ਹਾਂ ਹਾਂ।
ਆਇਆ ਯਾਰ, ਚੱਲੀਏ ਸੀਪੂ ਕੋਲੇ, ਦੇਖਦੇ ਹਾਂ ਕਿਹੜਾ ਕਬੂਤਰ ਛੱਡੂਗਾ। ਫੇਰ ਆਪਾਂ ਲੱਭੀ ਨੂੰ ਵੀ ਦੱਸਾਂਗੇ ਜਾ ਕੇ, ਕਦੇ ਹੈਰਾਨ ਨਾ ਦਵੇ ਲੱਭੀ ਨੂੰ। ਸੀਪੂ ਓਏ, ਉਹ ਮੈਂ ਆ
ਮੈਂ ਕੌਣ?
ਸਿਆਣ ਵੀ ਆਉਣੋਂ ਹਟ ਗਈ।
ਅੱਛਾ, ਕਿਵੇਂ ਆ ਕਮਲ?
ਠੀਕ ਠੀਕ ਆ, ਠੀਕ ਆ, ਤੂੰ ਆ ਰਿਹਾ ਓਏ? ਕਿਵੇਂ ਆ?
ਕਿਵੇਂ ਆ?
ਵਧੀਆ ਵਧੀਆ, ਕਿਵੇਂ ਆ?
ਕੀ ਬਣਦਾ ਨਾ? ਤੂੰ ਹੁਣ ਉਸਤਾਦ ਨਾਲ ਹੱਥ ਮਿਲਾਵੇਂਗਾ, ਪੈਰੀ ਹੱਥ ਨਹੀਂ ਲਾਉਂਦਾਗਾ।
ਵਧੀਆ ਓਏ। ਉਸਤਾਦ ਨੂੰ ਤੂੰ Mor bapiana ਆ।
Mor bapiana ਨਹੀਂ, ਤੂੰ ਦੋ ਲੋਕਾਂ ਨਾਲ ਰਲ ਗਿਆ ਤੂੰ, ਲੈ ਕੇ ਮੈਂ ਇੱਥੋਂ ਗੁਰ ਤੇ ਲੋਕਾਂ ਨੂੰ ਦੱਸਦਾ ਫਿਰਦਾ ਤੂੰ।
ਓਏ ਨਾ ਨਾ, ਤੈਨੂੰ ਤਾਂ ਉਹੀ ਲੱਗਦਾ ਗਾ।
ਉਹੀ ਤਾਂ ਕਾਹਨੂੰ ਲੱਗਦਾ ਮੈਨੂੰ,
ਉਹ ਕਿੱਥੇ ਉਸਤਾਦ ਆ ਫੇਰ ਵੀ ਤੂੰ ਐਂ ਤਾਂ ਚੱਲਦੀ ਰਹਿੰਦਾ ਮਾੜਾ ਮੋਟਾ।
ਮਾੜਾ ਮੋਟਾ ਕਿਉਂ ਚੱਲ।
ਓ ਨਾ ਨਾ, ਚੌਵੀ ਘੰਟੇ ਤੇਰੇ ਨਾਲ ਰਹਿਣਾ ਗਾ, ਇਸ ਤੇਰੀ ਗੱਲ ਕਰੂੰ ਯਾਰ।
ਚਲ ਅਸੀਂ ਵੀ ਚੌੜੀ ਕਰਦੇ ਸੀਗੇ, ਅਸੀਂ ਆਖਿਆ ਚੱਲ ਦੇਖਦੇ ਆਂ ਪਰ
ਕੋਈ ਗੱਲ ਨਹੀਂ।
ਅੱਛਾ ਅੱਛਾ, ਕਰ ਰੱਖੇ ਬੱਚੇ ਬਾਬਾ ਫਿਰ।
ਚੌੜ। ਹਾਂ, ਬੱਚੇ ਕਢਾਏ ਹੋਏ ਨੇ ਆਪਾਂ, ਐਂਟਰੀਆਂ ਵਾਲੇ ਕਢਾਏ ਨੇ ਸਾਰੇ, ਸੱਪ ਕਢਾਏ ਨੇ ਐਤਕੀ, ਉੱਡਣੇ ਸੱਪ ਕਢਾਏ ਨੇ।
ਅੱਛਾ, ਫੋੜ ਵਾਲੀ ਤੇ ਕਿਹੜਾ ਛੱਡੇਗਾ?
ਕਿਹੜੀ ਤੇ?
ਫੋੜ ਵਾਲੀ ਤੇ।
ਫੋੜ ਵਾਲੀ ਤੇ ਤਾਂ ਇੱਧਰ ਬੈਠਾ ਹੈ, ਨੀਲਾ।
ਅੱਛਾ, ਕਿਹੜਾ ਦਿਖਾ ਵੀ ਦੇ।
ਨੀਲਾ ਦਿਖਾਵਾਂ ਫਿਰ ਤੈਨੂੰ? ਇਹ ਉਹ ਬੈਠਾ ਨੀਲਾ ਜਿਹੜਾ, ਉਹ ਛੱਡਣਾ ਆਪਾਂ ਫੋੜ ਵਾਲੀ ਤੇ।
ਅੱਛਾ,
ਬਹਿਦਾ ਬੂਦਾ ਨਹੀਂ ਇਹਦੇ ਤੋਂ ਐ ਬਹਿ ਜੂਗਾ, ਭਲੇਖੀ ਛੱਡ ਦੇ।
ਲੱਭੀ ਨੇ ਵੀ ਤਿਆਰ ਕਰ ਰੱਖਿਆ ਫਿਰ ਇੱਕ ਬੱਚੇ।
ਹਾਂ
ਓਏ ਬਹਿਮ ਬਹਿਮਾਂ ਦੇ ਕੱਢੇ ਹੋਏ ਆਪਾਂ।
ਅੱਛਾ, ਬਰਾਬਰ ਛੱਡੂ ਤੁਹਾਡੇ ਪੂਰੇ।
ਕਿੱਡੀ ਤਕੜਾ ਆ ਜੀ ਆਪਣੇ ਕੋਲ ਤਾਂ।
ਚੱਲ ਠੀਕ ਆ ਬਾਈ, ਮੈਂ ਚੱਲਿਆ ਯਾਰ।
ਚੱਲਿਆ, ਹੁਣ ਤਾਂ ਆਇਆ ਸੀ ਚੇਲਿਆ ਯਾਰ, ਕਿੱਧਰ ਚੱਲਿਆ ਯਾਰ ਹੁਣ?
ਉਹ ਮੈਂ ਲੰਘਦਾ ਲੰਘਦੀ ਆਇਆ ਸੀ ਬਾਈ ਯਾਰ।
ਠੰਡਾ ਠੰਡਾ ਪੀ ਜਾਂਦਾ।
ਠੰਡਾ ਦਾ ਬਸ ਯਾਰ, ਕੰਮ ਸੀ ਮੈਨੂੰ ਮਾੜਾ ਜਿਹਾ ਘਰੇ।
ਪਾਣੀ ਪੂਣੀ ਪੀ ਜਾਂਦਾ।
ਨਾ ਬਸ ਬਈ ਯਾਰ, ਚੱਲ ਚੱਲ
ਆਪਾਂ ਵੀ ਦਵਾਈ ਜੀ ਲਾ ਦੀ ਇਹਨਾਂ ਦੇ।
ਆਪਾਂ ਵੀ ਦਵਾਈ ਜੀ ਲਾਈਏ ਯਾਰ ਇਹਨਾਂ ਦੇ, ਕਰੀਏ ਇਹਨਾਂ ਨੂੰ ਸੈੱਟ।
ਚੱਲੀਏ।
ਹੂੰ ਹੂੰ।
ਲੈ ਮਿੱਤਰਾ, ਪਾਣੀ ਪੂਣੀ ਧਰ ਗਈ, ਆਪਾਂ ਦਈਏ ਦਵਾਈ ਕਬੂਤਰਾਂ ਨੂੰ। ਬਾਜ਼ੀਆਂ ਐਤਕੀ ਟੌਪ ਦੀਆਂ ਨੇ ਕਹਿੰਦੇ ਬੈਠੇ ਹੈਗੇ ਆਪਣੇ ਕਾਲ ਅੱਖੇ ਐਤਕੀ ਛੱਡਣਾ ਕਿਹੜਾ ਛੱਡ ਗਏ ਯਾਰ। ਉਹਦਾ ਕਬੂਤਰ ਤਾਂ ਆਪਣੇ ਕੋਲੇ ਸਾਰੇ ਹੀ ਚੰਗੇ ਹੈਗੇ, ਉਹਦਾ ਆਪਣੇ ਕੋਈ ਛੱਡ ਦਈਏ ਚਾਹੇ, ਆਪਣਾ ਤਾਂ ਜਿੱਤ ਕੇ ਆਉਂਦਾ ਹੁੰਦਾ ਗਾ ਕਈ ਵਾਰੀ। ਆਪਣਾ ਕਿਹੜਾ ਕੋਈ ਮੁਕਾਬਲੇ 'ਚ ਹੈਗਾ ਆਪਣੇ 'ਚ ਬੰਦਾ ਕੋਈ, ਸਾਰੇ ਲੰਡੂ ਬੰਦੇ ਹੈਗੇ, ਆਪਣੇ ਤੋਂ ਕਿਹੜਾ ਜਿੱਤ ਜੂਗਾ ਯਾਰ। ਦਵਾਈ ਦਵਾਈ ਦੇ ਦਈਏ ਤੇ ਬਦਾਮ ਬਦੂਮ ਵੀ ਧਰਨੇ ਸੀਗੇ, ਚੱਲ ਦੇਖਦੇ ਆਂਗੇ ਕਿਹੜਾ ਫਿਰ। ਯਾਰ ਇੱਕ ਤਾਂ ਕਬੂਤਰ ਬਾਹਲੇ ਰੱਖ ਰੱਖੇ ਹੈਗੇ, ਇੱਕ ਅੱਜ ਚੇਲਾ ਨਹੀਂ ਆਇਆ ਹੈਗਾ, ਟਾਈਮ ਲੱਗ ਜਾਂਦਾ ਸਾਰਿਆਂ ਨੂੰ ਦਵਾਈ ਦਵਾਈ ਲਾਉਣ ਤੇ। ਇਹਨਾਂ ਨੂੰ ਤਾਂ ਆਪਾਂ ਧਰ ਹੀ ਦਿੱਤੇ ਸੀਗੇ ਦਾਣੇ ਦੂਣੇ। ਦੇਖਦੇ ਆਂਗੇ ਜੇ ਚੇਲਾ ਆ ਗਿਆ ਤਾਂ ਫਿਰ ਸਾਂਭ ਲਾਂਗੇ ਕਬੂਤਰ, ਉਹਨੂੰ ਵੀ ਪੁੱਛਾਂਗੇ, ਚੱਲ ਫੇਰ ਹੀ ਸਿੱਖੂਗਾ ਉਹ, ਦਿਖਾਵਾਂਗੇ ਉਹਨੂੰ ਵੀ ਕਿਹੜਾ ਕਬੂਤਰ ਛੱਡ ਗਿਆ ਐਤਕੀ ਬਾਜੀ ਤੇ। ਕਬੂਤਰ ਤਾਂ ਆਪਣੇ ਚੰਗੇ ਆ ਯਾਰ, ਫੋੜ ਵਾਲੀ ਬਾਜੀ ਤੇ ਛੱਡਾਂਗੇ ਆਪਾਂ, ਤੇ ਆਪਣੇ ਪਿੰਡ ਵਾਲੇ ਉਹ ਵੀ ਛੱਡਣ ਨੂੰ ਫਿਰਦੇ ਆ ਸ਼ੀਪੂ ਹੋਰੇ ਕਹਿੰਦੇ ਹੈਗੇ ਆਪਣੇ ਨਾਲ ਬਾਕੀ ਕਿੱਥੇ ਮੁਕਾਬਲਾ ਕਰਨਗੇ ਯਾਰ, ਉਹਨਾਂ ਕੋਲੇ ਕਬੂਤਰ ਡੱਗ ਆ ਗਏ। ਕਹਿ ਦਿੰਦੇ ਆ ਸਾਡਾ ਦਿਨ ਲਾਉਂਦਾ ਕਬੂਤਰ ਤੇ ਬੈਠ ਕੇ ਸਾਰਾ ਦਿਨ ਟਾਵਰ ਤੇ ਆਉਂਦਾ, ਖਰ ਲਾਉਂਦਾ ਤਾਂ ਦਿਨ ਹੀ ਆ, ਚੱਲ ਟਾਵਰ ਤੇ ਲਾ ਦਿੰਦਾ ਗਾ, ਆਪਣਾ ਮੁਕਾਬਲਾ ਕਰਨਗੇ ਉਹ ਬੰਦੇ। ਹੈਂ ਆਇਆ ਨਹੀਂ ਯਾਰ ਹਜੇ ਤੱਕ ਆਪਣਾ ਚੇਲਾ, ਦੇਖਦੇ ਆ ਚਲ ਘਰ।
ਉਸਤਾਦ ਕੋਲ ਵੀ ਲੇਟ ਹੋ ਗਿਆ ਅੱਜ ਯਾਰ। ਸਤਿ ਸ੍ਰੀ ਅਕਾਲ ਉਸਤਾਦ ਜੀ।
ਸਤਿ ਸ੍ਰੀ ਅਕਾਲ ਦਿਆ ਬੱਚਾ, ਆ ਗਿਆ?
ਆ ਗਏ ਉਸਤਾਦ ਜੀ।
ਲੇਟ ਹੀ ਬਾਹਲਾ ਆਇਆਗਾ, ਮੈਂ ਤਾਂ ਦਾਣੇ ਦੂਣੇ ਧਰ ਵੀ ਦਿੱਤੇ ਸਾਰਿਆਂ ਨੂੰ।
ਕਰਤੇ ਉਸਤਾਦਾਂ ਨੇ।
ਦਾਣੇ ਦਾ ਧਰ ਤੇ ਅੱਜ ਕੀ ਕਰਨ ਲੱਗ ਗਿਆ ਸੀ?
ਅੱਜ ਮੈਂ ਕਬੂਤਰ ਬੱਚੇ ਉੱਡ ਗਏ ਸੀ ਉਸਤਾਦ ਯਾਰ ਆਪਣੇ ਘਰ ਵਾਲੇ ਅੱਜ।
ਹੁਣ ਨਾ ਲੇਟ ਹੋਇਆ ਕਰ, ਹੁਣ ਨਾ ਬਾਜ਼ੀਆਂ ਦਾ ਟਾਈਮ ਆ ਤੈਨੂੰ ਪਤਾ, ਤੇ ਬਾਕੀ ਆਪਣੇ ਐਂਟੀ ਬੰਦੇ ਬਾਹਲੇ ਹੈਗੇ।
ਤੇ ਦੂਜਿਆਂ ਨੂੰ ਬਦਾਮ ਪਾਤੇ ਸੀ ਉਸਤਾਦ?
ਬਦਾਮ ਬਦੂਮ ਤਾਂ ਮੈਂ ਸਾਰਾ ਕੁਝ ਧਰਤਾ, ਤੂੰ ਐਂ ਦੱਸ ਆਪਾਂ ਵੀ ਊਂ ਤਾਂ ਆਪਣੇ ਕਬੂਤਰ ਸਾਰੇ ਹੀ ਚੰਗੇ ਆ, ਤੂੰ ਦੇਖ ਫਿਰ ਆਪਾਂ ਕਿਹੜਾ ਛੱਡ ਗਿਆ ਐਤਕੀ ਬਾਜੀ ਤੇ।
ਇਧਰੋਂ ਤਾਂ ਉਸਤਾਦ ਆਪਣੀਆਂ ਜੋੜੀਆਂ ਸੀਗੀਆਂ,
ਤੇ ਉੱਧਰ ਦੇਖ ਲੈਨੇ ਆ ਫਿਰ।
ਉਧਰ ਆਈਆਂ ਆਪਣੇ ਉਡਾਉਣ ਵਾਲੇ ਤਾਂ।
ਫੋੜ ਵਾਲੀ ਬਾਜੀ ਤੇ ਛੱਡਣਾ ਆਪਾਂ। ਛੀਪੂ ਫਿਰਦਾ ਛੱਡਣ ਨੂੰ ਆਪਣੇ ਬਰਾਬਰ ਕਹਿੰਦੇ।
ਆਪਣੇ ਬਰਾਬਰ ਹੈ।
ਹਾਂ,
ਉਹ ਕਿੱਥੋਂ ਛੱਡ ਲਓ, ਉਹਦੇ ਕਬੂਤਰ ਟਾਵਰ ਤੇ ਬਹਿ ਕੇ ਆਉਂਦੇ ਹੈਗੇ।
ਉਹੀ ਤਾਂ ਗੱਲ ਆ, ਉਹ ਆਪਣੇ ਬਰਾਬਰ ਯਾਰ। ਉਹ ਆ ਗਿਆ ਕਿਹੜਾ ਮੋਰ ਆ ਗਾਂ ਬੱਪੀਆਣੇ ਵਾਲਾ, ਉਹ ਕਿੱਥੇ ਉਹਨੂੰ ਥੋੜੀ ਜਿੱਤਣ ਦਿੰਨੇ ਆਪਾਂ।
ਉਹ ਦੇਖਦੇ ਆ ਉਸਤਾਦ, ਜਿਹੜੀ ਕਾਲੀ ਚੀਨੀ ਬੈਠੀ ਹੈ ਖੁੰਝ ਚ ਚਿੱਟੀਆਂ ਦੀ।
ਉਹ ਛੱਡ ਗਏ।
ਹਾਂ, ਉਹ ਭੰਨੂਗੀ ਉਹਨਾਂ ਦੀ ਬੂਥ।
ਹਾਂ, ਉਹ ਤਾਂ ਉਹ ਤਿੰਨ ਬਾਜ਼ੀਆਂ ਜਿੱਤੀ ਹੋਈ ਆ ਪਹਿਲਾਂ।
ਹਾਂ,
ਬਾਕੀ ਇਹਦੇ ਬੱਚੇ ਵੀ ਵਧੀਆ ਉੱਡਦੇ ਆ, ਦੇਖ ਲੈ ਜੇ ਤੂੰ ਹੋਰ ਛੱਡਣਾ ਤਾਂ ਉਹ ਛੱਡਦਾ, ਜਿਹੜਾ ਤੂੰ ਆਖੇਗਾ ਯਾਰ ਤੈਨੂੰ ਖੁੱਲੀ ਛੋਟ ਆ।
ਇਹੀ ਆਕੜ ਭੰਨੂ ਉਸਤਾਦ ਉਹਨਾਂ ਦੀ।
ਚੇਲਾ ਆਪਾਂ ਤੈਨੂੰ ਪੱਕਾ ਬਣਾਉਣਾਗਾ ਤੇ ਤੈਨੂੰ ਐਤਕੀ ਸਾਰਾ ਗੁਰ ਦੇ ਦਾਂਗੇ, ਤੂੰ ਦੇਖ ਕਿਹੜਾ ਛੱਡਣਾ ਫਿਰ।
ਕਾਲੀ ਚੀਨੀ ਛੱਡਦੇ ਆ ਫਿਰ ਉਸਤਾਦ ਦਾ।
ਕਾਲੀ ਜੀ ਨਹੀਂ ਛੱਡ ਗਏ, ਉਹ ਛੱਡ ਦਾਂਗੇ ਆਪਾਂ ਹੀ ਲੈ ਕੇ ਆਉਣਾ ਯਾਰ।
ਹਾਂ, ਫੋੜ ਤਾਂ ਐਤਕੀ ਆਪੇ ਹੀ ਲੈ ਕੇ ਆਉਣਾ।
ਤੂੰ ਜਦੋਂ ਤੈਨੂੰ ਕਹੀ ਦਿੱਤਾ, ਹੋਰ ਛੀਪੂ ਛੂਪੂ ਹੋਰਾਂ ਦਾ ਭੁਲੇਖੇ ਕੱਢਦੇ, ਉਹ ਬੰਦੇ ਕਿੱਥੇ ਆਪਣੇ ਉਹਨਾਂ ਦੇ ਖੁੱਡੇ
ਹਾਂ, ਉਹ ਤਾਂ ਕਹਿੰਦੇ ਸਾਡੇ ਸੱਤ ਤੋਂ ਸੱਤ ਕਰਦੇ ਆ।
ਉਹ ਸੱਤ ਤੋਂ ਸੱਤ ਤਾਂ ਫਿਰ ਛੱਡਣ ਸਾਰੀ ਬਹਿ ਜਾਂਦੇ ਹੋਣੇ, ਬਸ ਸੱਤ ਤੋਂ ਸੱਤ ਹੀ ਆ, ਸੱਤ ਵਜੇ ਛੱਡਦੇ ਹੋਣੇ, ਉਹਦੀ ਟੋਬੇ 'ਚ ਵੜ ਜਾਂਦੇ ਹੋਣੇ ਜਾਂ ਨਿੰਮ 'ਚ ਵੜ ਜਾਂਦੇ ਹੋਣੇ।
ਹਾਂ, ਜਾਂ ਤਾਂ ਐ ਹੋ ਉਹਨਾਂ ਦਾ ਗੋਲਾ ਜਾਂ ਰੋਲ ਆ ਗਿਆ, ਪਰ ਰੋਲ
ਉਹ ਕਿਹੜੇ ਗੋਲੇ ਉੱਡਣਗੇ ਯਾਰ, ਖੁੱਡੇ ਤਾਂ ਉਹਨਾਂ ਦੇ ਡਿੱਗਣ ਵਾਲੇ ਹੋ ਰਹੇ ਹੈਗੇ, ਮੁਕਾਬਲਾ ਕਰਦੇ ਉਹ ਆਪਣੇ ਨਾਲ।
ਹਾਈ ਦਾ ਗੱਲ ਆ ਉਸਤਾਦ।
ਆਪਣੇ ਕੋਲੇ ਦਵਾਈਆਂ ਪਤਾ ਤੈਨੂੰ ਹਜੇ ਦੱਸੀਆਂ ਨਹੀਂ ਮੈਂ ਸਾਰੀਆਂ ਦਵਾਈਆਂ, ਤੂੰ ਦੱਸੂਗਾ ਮੈਂ, ਤੂੰ ਦੇਖਦਾ ਜਾਈਂ ਕਬੂਤਰ ਉੱਡਦਾ ਆਪਣਾ ਕੋਲ ਤਾਂ ਹੀ ਬੜੀ ਜਾਊ, ਬੰਦ ਹੀ ਹੋਈ ਜਾਊ ਕਬੂਤਰ।
ਫਿੱਟ ਉਸਤਾਦ ਜਮਾ ਫੁੱਲ ਕਰਦੀ ਕਬੂਤਰੀ ਜਮਾ ਆਪਣੀ, ਜਿਹੜੀ ਐਂ ਕਹਿ ਕੇ ਆਂ ਚੱਕੜੀਆਂ ਮਾਰੇ ਕਿ ਹਾਂ ਰੋਲ ਦੂੰਗੀ ਸੋਨੂੰ ਤਾਂ ਪਰੇ ਹੋ ਜਾ।
ਮਹਾ ਤੂੰ ਦੇਖਦਾ ਤਾਂ ਜਾਈਂ। ਲੈ ਫਿਰ ਹੁਣ ਆਪਾਂ ਬਾਹਲਾ ਖੁੱਡਾ ਨਹੀਂ ਖੋਲਦੇ ਹੁੰਦੇ, ਇਹ ਇੱਕ ਗੁਰ ਹੁੰਦਾ ਗਾ ਕਬੂਤਰਾਂ ਨੂੰ।
ਚੱਲੀਏ ਹੁਣ ਆਪਾਂ ਲੱਭੀ ਕੋਲੇ, ਦੱਸੀਏ ਸੀਪੂ ਦੀ ਗੱਲ, ਆਪਾਂ ਤਾਂ
ਜੋੜੀਆਂ ਬਹੁਤ ਆ ਉਸਤਾਦ ਆਪਣੇ ਵੀ।
ਦੇਖਦਾ ਜਾਈਂ, ਬੱਚੇ ਹੀ ਬੱਚੇ ਕਰ ਦਾਂਗੇ ਆਪਾਂ ਯਾਰ, ਟੌਪ ਦੇ ਬੱਚੇ ਕਢਾਉਂ।
ਸਵਾਦ ਹੀ ਲੈਣਾ। ਮੈਂ ਚੱਲ ਕੇ ਦੇਖਦੇ ਆ ਇਹ ਕਿਹੜਾ ਛੱਡਣਗੇ ਸੀਪੂ ਦੇ ਬਰਾਬਰ।
ਉਹ ਵੇਖ ਉਸਤਾਦ, ਉਹਦੀ ਪੱਠੀ ਆ ਉਹ ਕਾਲੇ ਚੀਨੇ ਦੀ।
ਕਿਵੇਂ ਲੱਭੀ?
ਉਹ ਕਿਵੇਂ ਐ?
ਉਹ ਕਿਵੇਂ ਆ,
ਵਧੀਆ ਵਧੀਆ।
ਹੋਰ ਫਿਰ?
ਕਿਵੇਂ ਫਿਰ ਲੱਭੀ?
ਕਿਵੇਂ ਆ, ਕਿਵੇਂ ਮਾਰਿਆ ਗੇੜਾ?
ਵਧੀਆ ਵਧੀਆ। ਨਹੀਂ ਮਾਰ ਲਿਆ ਗੇੜਾ ਤਾਂ, ਕਰ ਰੱਖਿਆ ਤਿਆਰ ਫਿਰ ਬਾਜੀ ਨੂੰ।
ਤਿਆਰ ਆਪਣੇ ਕੋਲੇ ਤਿਆਰ ਹੀ ਹੁੰਦੇ ਹੈਗੇ, ਆਪਾਂ ਨੂੰ ਤਿਆਰ ਕਰਨ ਦੀ ਲੋੜ ਹੀ ਨਹੀਂ। ਆਪਣਾ ਨਸਲ ਹੀ ਚੰਗੀ ਆ, ਨਸਲ ਦਾ ਫਰਕ ਹੁੰਦਾ, ਬਾਕੀ ਤੈਨੂੰ ਪਤਾ ਹੀ ਹੈਗਾ, ਤੂੰ ਕਬੂਤਰਾਂ ਵਾਲਿਆਂ 'ਚ ਹੀ ਰਹਿਣਾ ਰੋਜ਼।
ਇਹ ਸੀਪੂ ਤਿਆਰ ਕਰਨ ਨੂੰ ਫਿਰਦਾ ਤੁਹਾਡੇ ਬਰਾਬਰ ਨੀਲਾ।
ਓਏ ਉਹ ਤਿਆਰ ਯਾਰ, ਉਹ ਤੈਨੂੰ ਦੱਸੀ ਤਾਂ ਜਾਂਦੇ, ਉਹ ਤਿਆਰ ਕਰੂਗਾ, ਆਪਾਂ ਬਿਨਾਂ ਤਿਆਰ ਤੋਂ ਵੀ ਓਲਾ ਮਾਰ ਦਈਏ ਚਾਹੇ ਉਹਦੇ ਨਾਲੋਂ ਤਾਂ ਤਾਂ ਵੀ ਆਪਣੇ ਵਾਲੇ ਉਹ ਕਰ ਦੇਣਗੇ।
ਉਹ ਤਿਆਰ ਕਰ ਰੱਖਿਆ ਉਹਨਾਂ ਨੇ, ਉਹ ਕਹਿੰਦਾ ਫੋਰਡ ਵਾਲੀ ਬਰਾਬਰ ਛੱਡਣਾ।
ਉਹ ਯਾਰ ਅਸੀਂ ਬਾਰਾਂ ਮਹੀਨੇ ਤੀਹ ਦਿਨ ਤਾਂ ਬਦਾਮ ਪਾਉਣੇ ਆ ਹੈ, ਉਹ ਸੁੰਘ ਕੇ ਬਦਾਮ ਪਾਉਂਦੇ ਆ, ਉਹ ਸਾਡੀ ਰੀਸ ਕਰ ਲੈਣਗੇ। ਉਹ
ਬਦਾਮ ਕਿਹੜੇ ਯਾਰ, ਉਹ ਤਾਂ ਦਾਣਿਆਂ ਤੇ ਪਾਲਦੇ ਆ ਗੱਲਾਂ ਕਬੂਤਰ ਨੂੰ, ਦਾਣੇ ਵੀ ਐ ਨਹੀਂ ਪਤਾ ਪਾਉਂਦੇ ਹੋਣੇ ਕਿ ਟਾਈਮ ਸਿਰ ਨਾ ਬੈਠਾ ਤਾਂ ਸਾਰਾ ਦਿਨ ਖੁੰਡ ਤੇ
ਪਤਾ ਨੀ।
ਸਾਡੀ ਰੀਸ ਨਹੀਂ ਕਰ
ਰਹਿੰਦਾ ਉਹ।
ਚੱਲ ਤੂੰ ਮੇਰੀ ਗੱਲ ਨਾ ਦੱਸੀ ਸੀਪੂ ਨੂੰ, ਮੈਂ ਤਾਂ
ਸਕਦੇ ਉਹ।
ਨਾ ਨਾ ਉਹ ਯਾਰ ਉਹਦੇ ਕੋਈ ਕਿਹੜਾ ਛੱਡੂਗਾ ਉਹ ਫਿਰ,
ਤਾਂ ਆਇਆ ਆਂਗਾ। ਉਹ ਨੀਲਾ ਛੱਡੂਗਾ।
ਨੀਲਾ
ਨੀਲਾ ਛੱਡੂਗਾ?
ਹਾਂ, ਓਏ ਉਹਦਾ ਭਾਈ ਹੈਗਾ।
ਕਿਹੜਾ, ਜਿਹੜਾ ਉਹ ਟੋਬੇ 'ਚ ਵੜ ਗਿਆ ਸੀ?
ਉਹ ਪਿਛਲੀ ਬਾਜੀ ਤੇ ਟੋਬੇ 'ਚ ਉਹੀ ਵੜਿਆ ਸੀ।
ਅੱਛਾ,
ਆਏ ਨੀ ਪਤਾ ਉਹੀ ਬੜਾ ਸੀ ਕਿ ਕਿਹੜਾ, ਮੈਂ ਤਾਂ ਉਹਦੇ ਕੋਲ ਹੀ ਆਇਆਂਗਾ।
ਕੋਈ ਮਰਜ਼ੀ ਛੱਡ ਦੇ ਯਾਰ ਉਹਨੂੰ, ਚਾਹੇ ਕਹਿ ਨਹੀਂ ਕਹਦੇ, ਜਿਹੜਾ ਮਰਜ਼ੀ ਛੱਡ ਦੇ। ਅਸੀਂ ਤਾਂ ਆਪਣੇ ਖੁੱਡੇ 'ਚ ਜਿਹੜੇ ਮਰਜ਼ੀ ਦੇ ਹੱਥ ਲਾ ਦੀਆਂ ਆਪਾਂ ਉਹ ਛੱਡ ਦਾਂਗੇ ਬਸ। ਆਪਣੇ ਕੋਲੇ ਤਾਂ ਨਸਲਾਂ ਇੰਨੀਆਂ ਤਕੜੀਆਂ ਬੈਠੀਆਂ ਨੇ।
ਉਹ ਤਾਂ ਠੀਕ ਆ, ਪਤਾ ਨੀ।
ਉਹਦੇ ਕਬੂਤਰ ਕਿਹੜੇ ਉੱਡਣ ਵਾਲੇ ਆ ਯਾਰ, ਉਹਦੇ ਕੋਲੇ ਤਾਂ ਸਾਰੇ ਕੋਈ ਤਾਂ ਉਹਦਾ ਕੋਠੀ ਤੇ ਬਹਿ ਕੇ ਆਉਂਦਾ ਗਾ, ਕੋਈ ਉਹਦਾ ਟਾਵਰ ਤੇ ਬਹਿ ਕੇ ਆਉਂਦਾ, ਆਪਣੇ ਬਰਾਬਰ ਕਿੱਥੇ ਉੱਡਣਗੇ।
ਉਹ ਮੈਂ ਤਾਂ ਜਾਂਦਾ ਜਾਂਦਾ ਉਹਦੇ ਘਰੇ ਜਾਇਆ ਆ। ਹੁਣ
ਦੀਪੇ ਫਿਰ ਦਿਖਾ ਆਪਣੇ ਚੋਬਰ ਨੂੰ ਕਿਹੜਾ ਛੱਡ ਗਏ।
ਲੈ ਫਿਰ ਚਾਹ ਲਾ ਲਓ ਲੈ।
ਚੱਲ ਦਿਖਾ ਦੇ ਕਿਹੜਾ ਛੱਡੋਗੇ ਫਿਰ।
ਲੈ ਬੰਦ ਕਰਦੇ ਅਸੀਂ, ਦਿਖਾ ਚੱਕ ਕੇ ਰਾਂ ਫਿਰ ਆਪਣੀ ਨਸਲ।
ਆ ਵੇਖ ਉਸਤਾਦ,
ਆਹ ਦੇਖ ਫਿਰ,
ਇਹ ਚਾਹ ਛੱਡਣਾ ਹੈ ਉਹਦੇ ਬਰਾਬਰ।
ਦੇਖ ਕਿਵੇਂ ਆ ਟੌਪ ਦੀ ਹੈ ਨਾ ਨਸਲ।
ਪਤਾ ਚੰਗਾ ਟੌਪ ਦੀ ਆ।
ਉਹਦੇ ਕੋਲ ਤਾਂ ਡੱਗ ਕਬੂਤਰ ਨੇ, ਉਹ
ਆ ਵੇਖ,
ਬਸ ਉਹਨੂੰ
ਕਿਹੜੇ ਆਪਣੇ ਬਰਾਬਰ ਉੱਡਣਗੇ।
ਇੰਨਾ ਦੀ ਰੀਸ ਨਹੀਂ ਕਰ ਸਕਦੇ ਉਹ।
ਰੋਲ ਦੇ ਉਹਨੂੰ,
ਓਏ ਉਹ ਤਾਂ ਚਾਹੇ
ਹਾਂ, ਉਹਨਾਂ ਦੇ ਗੋਲੇ ਡੱਬੇ ਰੋਲ ਦਾਂਗੇ ਸੀ।
ਕਦੇ ਬੇਇੱਜ਼ਤੀ ਕਰਾ ਦਊ
ਉਹ ਤਾਂ ਚਾਹੇ ਯਾਰ ਚਾਰ ਵਾਰੀ ਵਹਾ ਕੇ ਨਾ, ਚਾਰ ਵਾਰੀ ਚਾਹੇ ਦਮ ਦਵਾ ਦਵਾ ਛੱਡ ਦੇ, ਆਪਣੇ ਬਰਾਬਰ ਤਾਂ ਤਾਂ ਵੀ ਨਹੀਂ ਉੱਡ ਸਕਦੇ ਉਹਦੇ। ਬਾਕੀ ਗਾਹਾਂ ਗੱਲ ਨਾ ਕਰੀ, ਕਬੂਤਰ ਦੱਸੀ ਨਾ ਉਹ ਬੰਦੇ ਨੂੰ ਤਾਂ ਚਾਹੇ ਦੱਸਦੀ, ਹੋਰ ਬੰਦੇ ਨੂੰ ਨਾ ਗਾਹਾਂ ਦੱਸੀ ਵੀ ਆਪਾਂ ਕਿਹੜਾ ਕਬੂਤਰ ਛੱਡਾਂਗੇ।
ਉਹਦਾ ਪਤਾ ਕੋਈ ਨਾ। ਤੂੰ ਮੇਰੀ ਗੱਲ ਨਾ ਦੱਸੀ, ਤੂੰ ਨਹੀਂ ਦੱਸਦਾ, ਤੂੰ ਮੇਰੀ ਗੱਲ ਨਾ ਕਰੀ।
ਚੰਗਾ
ਸਿੱਪੂ ਕੋਲੇ ਮੈਂ ਦੱਸ ਕੇ ਗਿਆ ਨੀਲਾ ਛੱਡਣਗੇ।
ਨਾ ਨਾ ਕੋਈ ਗੱਲ ਨਹੀਂ, ਆਪਾਂ ਨੀ ਗੱਲ ਕਰਦੇ ਗਾਹਾਂ।
ਹਾਂ ਉਹ
ਬਾਕੀ ਡਰਿਆ ਨਾ ਕਰ, ਦੱਸ ਦਿਆ ਕਰ ਚੰਗਾ ਕੀ ਗੱਲਬਾਤ ਹੁੰਦੀ ਹੈਗੀ ਕੋਈ।
ਨਾ ਕੋਈ ਚੱਕਰ ਹੀ ਨਹੀਂ।
ਹਾਂ, ਸਮਾਨ ਸਮੂਨ ਕੀ ਦਵਾਈ ਦਵਾਈ ਲਾਉਂਦੇ ਆ ਉਹ ਕਬੂਤਰਾਂ ਨੂੰ?
ਦਵਾਈ ਦਵਾਈ ਉਹਨਾਂ ਟੀਕੇ ਟੂਕੇ ਲਾਈ ਜਾਂਦੇ ਸੀ ਅੱਜ,
ਉਹ
ਠੀਕ ਹੈ, ਤੇ ਕਬੂਤਰ ਉੱਡਦੇ ਹੁੰਦੇ ਉਹਨਾਂ ਨੂੰ ਪੁੱਛਣ
ਪਤਾ ਨਹੀਂ ਸਮਾਨ ਸਮੂਨ
ਓਏ
ਵਾਲਾ
ਵਾਵਾ
ਉਹਨਾਂ ਨੂੰ ਕਿਹੜਾ ਪਤਾ ਯਾਰ, ਉਹਨਾਂ ਦੇ ਖੁੱਡੇ ਵੀ ਤੂੰ ਦੇਖਿਆ, ਆਪਣੇ ਦੇਖ ਐ ਰੱਖਦੇ ਹੁੰਦੇ ਆ ਸ਼ੌਂਕ ਦੇ ਕਬੂਤਰ।
ਉਹ ਖੁੱਡਾ ਉਹਦਾ ਤਿਆਰ ਕਰੀ ਜਾਂਦਾ, ਕਹਿੰਦਾ ਮੈਂ ਜਿੱਤਣੀ ਜਿੱਤਣਾ,
ਉਹਨਾਂ ਦੇ ਖੁੱਡੇ ਦਾ ਯਾਰ ਡਿੱਗਣ ਵਾਲੇ ਹੋ ਰਹੇ ਆ, ਕਿਹੜਾ ਬੰਦਾ ਯਾਰ ਉਹ ਪਾਣੀ ਨਹੀਂ ਧਰਦਾ ਟਾਈਮ ਨਾਲ, ਹੋਰ ਨਹੀਂ।
ਕਹਿੰਦਾ ਮੈਨੂੰ ਕਹਿੰਦਾ ਲੱਭੀ ਦੀ ਅੜੀ ਭੰਨਣੀ ਆ ਹੁਣ,
ਉਹ ਸਾਡੀ ਨੀ ਅੜੀ ਭੰਨ ਸਕਦੇ।
ਆਪਣੀ ਅੜੀ ਤਾਂ ਫਿਰ ਕਦੇ ਦੇਖਾਂਗੇ। ਤੂੰ ਐਂ ਕਰੀ, ਜੇ ਨਾ ਉਹਨੂੰ ਉੱਥੇ ਹੀ ਪਿੰਜਰਾ ਤੇ ਉੱਥੇ ਹੀ ਢਾਂਗਾ ਛੱਡ ਕੇ ਆਇਆ ਨਾ ਬੰਦਾ, ਆਪਣਾ ਨਾਂ ਬਲਟਾ ਦੀ ਤੂੰ। ਆਪਣੇ ਬਰਾਬਰ ਕਿੱਥੇ ਛੱਡੂਗਾ ਯਾਰ ਉਹ?
ਬਸ ਤੁਸੀਂ ਤਿਆਰ ਕਰ ਲਓ, ਬੇਇੱਜ਼ਤੀ ਨਹੀਂ ਹੋਣੀ ਚਾਹੀਦੀ,
ਜੇ ਆਪਣੇ ਬਰਾਬਰ ਉਹਨੇ ਛੱਡ ਵੀ ਦਿੱਤਾ ਨਾ, ਫਿਰ ਇੱਕ ਵਾਰੀ ਛੱਡੂਗਾ, ਦੂਸਰੇ ਵਾਰੀ ਆਪਣੇ ਵਨੀ ਨੱਕ ਨਹੀਂ ਕਰਦਾ ਉਹ ਬੰਦਾ, ਤੂੰ ਐਂ ਦੇਖ ਲਈ।
ਬਸ ਤੁਸੀਂ ਬੇਇੱਜ਼ਤੀ ਨਹੀਂ ਕਰਾਉਣੀ।
ਨਾ ਨਾ ਤੂੰ ਮਹਾ ਟੈਨਸ਼ਨ ਹੀ ਨਾ ਲੈ।
ਜਾ ਮੈਂ ਚੱਲ ਹੁਣ ਤਾਂ ਚੱਲੀਏ। ਸੀਪੂ ਦੇ ਕਬੂਤਰ ਵੀ ਦੇਖ ਲਏ ਆਪਾਂ, ਦੇਖ ਲੱਭੀ ਦੇ ਵੀ ਲਏ। ਹੁਣ ਜਾ ਕੇ ਆਪਾਂ ਸੀਪੂ ਨੂੰ ਦੱਸਦੇ ਆਂ, ਫੇਰ ਵੀ ਚੱਲ ਉਸਤਾਦ ਆਗਾ, ਫੇਰ ਹੀ ਫਸਣਗੇ ਸਿੰਘ, ਆਪਾਂ ਦਾ ਸਵਾਦ ਹੀ ਲੈਣਾ। ਆ ਚੱਲੀਏ। ਉਹ ਲੱਭੀ ਨਾਲ ਤਾਂ ਉਹੀ ਪੰਗੇ ਲਈ ਜਾਂਦਾ, ਲੱਭੀ ਕੋਲ ਤਾਂ ਪੁਰਾਣੀਆਂ ਨਸਲਾਂ ਨੇ, ਇਹਦੇ ਕੋਲ ਲੋਕਾਂ ਦੇ ਫੜੇ ਡੱਗ, ਉਹ ਖੁੱਡੇ ਭਰੀ ਜਾਂਦਾ ਲੋਕਾਂ ਦੇ ਫੜ ਕੇ ਡੱਗ। ਚੱਲ
ਓਏ ਨੰਗਿਆ ਨੰਗਿਆ ਕਿਹੜਾ ਹੈ? ਉਹ ਸਾਡੇ ਵਾਲਾ ਗਲੇ ਫੜ ਫੜ ਕੇ ਇੱਥੇ ਬਿਠਾਈ ਜਾਂਦਾ, ਉਹ ਹੋਰ ਕਿੱਥੇ ਹੁਣ ਜਿੰਨੇ ਉਹਨੂੰ ਪਾਉਣੇ ਉਹ ਬਦਾਮ ਕ- ਇਹ ਕਬੂਤਰਾਂ ਨੂੰ, ਉਹਨੇ ਆਪ ਖਾਇਆ ਕਰੋ।
ਦੱਸ ਦੇ ਕਿੱਥੇ ਆ ਯਾਰ ਤੂੰ?
ਓਏ ਹੋ ਫਿਰਦਾ ਖੁੱਡੇ ਕੋਲੇ ਯਾਰ।
ਉਹ ਕਿਵੇਂ ਸੀ ਤੂੰ?
ਆਇਆ ਆਇਆ, ਠੀਕ ਆ ਠੀਕ ਆ।
ਹੋ ਜਾਂਦਾ ਓਏ, ਹੋ ਜਾਂਦਾ, ਬੜਾ ਉੱਚਾ ਗਾ,
ਲੱਗ ਰਹੇ ਉਹੀ ਕਿੱਤਿਆਂ ਤੇ ਲੋਕਾਂ ਨੇ
ਆਇਆ ਆਇਆ
ਅੱਜ ਨਹੀਂ ਬਹਿੰਦਾ।
ਫੜਨਾ।
ਹੈ
ਹਾਂ ਹਾਂ ਲੱਗ ਰਹੇ ਉਹੀ ਕਿੱਤਿਆਂ ਤੇ ਲੋਕਾਂ ਨੇ ਫੜਨਾ।
ਓਏ ਨਾ ਨਾ, ਆਪਦਾ
ਆਪਦਾ ਉੱਡਿਆ ਹੋਇਆ ਕੀ ਲੋਕਾਂ ਦੇ ਫੜਦੇ ਆ?
ਮੈਂ ਤਾਂ ਤੁਹਾਡੇ ਉੜਦੇ ਨਹੀਂ ਯਾਰ।
ਲਾਲ ਚੀਨਾ ਚਿੱਟੀਆਂ ਦਾ ਉੱਡੀਆਂ ਦਾ ਹੋ ਖੜਾ ਸਿੱਧਾ ਚਿੜੀ
ਹਾਂ,
ਓਏ ਮੈਨੂੰ ਪਤਾ ਹੀ ਆ, ਓਏ ਮੈਨੂੰ ਪਤਾ ਹੀ ਹੈਗਾ, ਤਾਂ ਤਾਂ ਤੁਸੀਂ ਲੱਭੀ ਦੇ ਬਰਾਬਰ ਨਹੀਂ ਡਾ ਸਕਦੇ।
ਬਣਿਆ, ਅੱਜ ਨਹੀਂ ਬਹਿੰਦਾ ਉਹਦਾ। ਓਏ ਲੈ ਮੂੰਹ ਗੰਢੀਆਂ ਤੂੰ ਜਮਾ।
ਕਿਉਂ ਲੱਭੀ ਨੂੰ ਕੀ ਹੋਇਆਗਾ?
ਹਾਂ
ਲੱਭੀ ਨੂੰ ਤਾਂ ਅਸੀਂ ਰੋਲ ਦਾਂਗੇ, ਐਤਕੀ ਪਿੰਜਰੇ ਚਕਾ ਦਾਂਗੇ।
ਤੁਹਾਨੂੰ ਮੈਂ ਗੱਲ ਗੱਲ ਦੱਸਣ ਆਇਆਗਾ, ਦੱਸਿਆ ਮੈਂ ਗੱਲ ਸੁਣ ਲਓ ਇੱਕ।
ਹਾਂ
ਦੱਸ ਦੱਸ,
ਹਾਂ, ਆ ਫੜ ਚੇਲਿਆ ਛਤਰੀ।
ਉਹਨੇ ਕਬੂਤਰ ਬਾਲੀ ਤਿਆਰ ਕਰ ਰੱਖਿਆ ਤੁਹਾਡੇ ਬਰਾਬਰ।
ਲੈ ਲੈ ਲੈ।
ਕਿਹਨੇ? ਲੱਭੀ ਨੇ।
ਹਾਂ
ਓਏ ਮੇਰੀ ਗੱਲ, ਵੀਹ ਵਾਰ ਤਾਂ ਲੱਤ ਨੂੰ ਟਪਾਇਆ ਉਹ,
ਹਾਂ,
ਨਹੀਂ ਕਹਿੰਦਾ ਸਦੀ ਢਾਂਗਾ ਛੱਡ ਕੇ ਆਉਂਗੇ ਤੁਸੀਂ ਬਾਜੀ ਤੇ,
ਤੂੰ ਹੀ ਛੱਡੀ ਜਾਣਾ ਤੂੰ।
ਛਾਤਰੀ ਟਾਂਗਾ ਪਹਿਲਾਂ ਉਹਨਾਂ ਦੇ ਛੜਵਾਏ ਹੋਏ ਨੇ ਸ਼ੇਰਾ ਆਪਾਂ।
ਤਾਂ ਪਤਾ ਨਹੀਂ ਮੈਂ ਕਬੂਤਰ ਦੇਖ ਕੇ ਆਇਆਗਾ ਉਹਨਾਂ ਦੇ।
ਹੋ ਜਾਂਦਾ, ਹੋ ਜਾਂਦਾ, ਉਹ ਚਿੜੀ ਬਣਿਆ
ਅੱਛਾ ਗੱਲ ਸੁਣ
ਉਹ ਮੈਨੂੰ ਪਤਾ, ਓਏ
ਖੜਾ।
ਓਏ, ਤੂੰ ਖੜ ਜਾ ਪਹਿਲਾਂ।
ਮੈਨੂੰ ਪਤਾ ਉਹ ਲੋਕਾਂ ਦੇ ਫੜਦੇ ਤੁਸੀਂ, ਤਾਂ ਹੀ ਤਾਂ ਤੁਹਾਡੇ ਉੱਡਦੇ ਨੀ ਗੇ।
ਹਾਂ ਓਏ
ਲੋਕਾਂ ਦੇ ਕਿੱਥੇ ਫੜਨੇ, ਆਪਦੀਆਂ ਨਸਲਾਂ ਨੇ ਪਹਿਲਾਂ ਵਾਲੀਆਂ।
ਓਏ ਮੈਨੂੰ ਪਤਾ ਤੁਸੀਂ ਆਏ ਨੀ ਜਿੱਦੇ ਲੋਕਾਂ ਨੇ ਫੜ ਕੇ ਹੁਣ
ਹਾਂ,
ਓਏ ਲੈ, ਅਸੀਂ ਕਿਦ ਕਿਦ ਫੜਦੇ ਨਹੀਂ ਸੀ ਕਿਸੇ ਦਾ।
ਅੱਜ ਤਾਂ
ਇਹ ਲੋਕਾਂ ਨਹੀਂ ਫੜੇ ਹੈਗੇ।
ਓਏ ਲੈ
ਕਿੱਥੇ ਫੜਿਆ ਲੋਕਾਂ ਦਾ?
ਤੁਸੀਂ
ਦਿਖਾ
ਆ ਤੂੰ
ਹੁਣ ਮੈਂ ਦੱਸਦਾ
ਦਿਖਾ ਕਿਹੜਾ ਫੜਿਆ ਲੋਕਾਂ ਦਾ?
ਕਿਹੜਾ ਆ ਬੱਚੇ ਕਢਾਏ ਹੋਏ ਅਸੀਂ ਆਪਦੇ।
ਸਾਰੇ ਫੜੇ ਆ, ਉਹਦਾ ਮੈਨੂੰ ਪਤਾ ਹੈਗਾ।
ਹੁਣ ਤੁਸੀਂ ਲੱਭੀ ਦੇ ਬਰਾਬਰ ਕੋਈ ਤਿਆਰ ਕਰ ਲਓ ਚੰਗਾ ਜਿਹਾ, ਤੁਹਾਡਾ ਨੀਲਾ ਨੂਲਾ ਨਹੀਂ ਜਿੱਦਾਂ।
ਓਏ ਅਸੀਂ ਤਾਂ ਜੇ ਮੇਰੀ ਗੱਲ ਸੁਣ, ਜੇ ਜਿਹੜਾ ਹੋ ਬੰਨਿਆ ਹੋਇਆ ਢੰਗ ਤੇ ਉਹ ਛੱਡਤਾ, ਉਹ ਵੀ ਬਾਜੀ ਜਿੱਤੂ ਸਾਡਾ।
ਨੀਲਾ ਤਾਂ ਉੱਡੂ।
ਅੱਛਾ, ਉਹ ਆਪਾਂ ਦੇਖਾਂਗੇ।
ਹਾਂ,
ਨੀਲਾ ਦਾ ਕਹਿੰਦਾ ਟੋਬੇ 'ਚ ਵੜੂ ਮੈਂ ਲੱਭੀ ਕਹਿੰਦਾ।
ਓਏ ਛੱਡ ਫਿਰ।
ਟੋਬਿਆਂ 'ਚ ਬਾੜਨ ਵਾਲੇ ਭੁੱਲ ਜਾਣ, ਟੋਬਿਆਂ 'ਚ ਬਾੜ ਦੇਣਗੇ।
ਤੁਸੀਂ ਪਿੰਜਰੇ ਵੀ ਛੱਡ ਕੇ ਆਉਂਗੇ ਕਹਿੰਦਾ, ਪਿੰਜਰੇ ਵੀ।
ਉਹ ਤਾਂ ਪਿਛਲੀ ਵਾਰ ਥੋੜਾ ਜਿਹਾ ਮਾੜਾ ਜਿਹਾ ਗਰਮ ਵੱਧ ਹੋ ਗਿਆ ਸੀ ਕਬੂਤਰ, ਉਹਦਾ ਤਾਂ ਕਰਕੇ ਟੋਬੇ 'ਚ ਡਿੱਗ ਪਿਆ ਸੀਗਾ।
ਓਏ ਓਏ ਬਾਹਲਾ ਸਮਾਨ ਲੱਗ ਗਿਆ ਸੀ।
ਮੇਰੀ ਗੱਲ ਨਾ ਦੱਸੀ ਲੱਭੀ ਨੂੰ ਹੁਣ ਕੋਈ ਵੀ, ਮੈਂ ਤੁਹਾਡੇ ਕੋਲ ਦੱਸ ਕੇ ਗਿਆਗਾ।
ਹਾਂ, ਮੈਂ ਪੂਰੇ ਐਂਡ ਕਬੂਤਰ ਲਿਆਂਦੇ ਹੁੰਦੇ ਆ, ਤਿੰਨ ਲੱਖ ਰੁਪਏ ਦੀ ਜੋੜੀ ਲਿਆਂਦੀ ਆ, ਤੂੰ ਕਹਿੰਦਾ ਫੜੇ ਆ।
ਉਹ ਮੈਨੂੰ ਪਤਾ, ਮੈਨੂੰ ਪਤਾ, ਚੱਲ ਦਿਖਾ।
ਆਪਣਾ ਬੱਚਾ ਨਹੀਂ ਬਹਿੰਦਾ ਅੱਜ, ਅੱਜ ਨਹੀਂ ਬਹਿੰਦਾ।
ਆਪਣੀ ਮਹਿੰਦਾ ਅੱਜ ਨਹੀਂ ਵਹਿੰਦਾ ਉਹ।
ਕੀ ਉਹਦਾ ਖੜਾ ਕਿੱਥੋਂ ਬਹਿ ਜੂਗਾ।
ਨਾ ਲਿਆਂਦੇ ਕਿੱਥੋਂ ਆ ਓਏ,
ਆਹ ਜੋੜੀ ਦੇਖ, ਆਹ ਜੋੜੀ ਲਿਆਂਦਾ ਜੋ ਤੇ ਸਵਾਲ ਦੇ ਘਰੋਂ ਆਏ ਹੋਏ ਕਬੂਤਰ ਨੇ ਇਹ।
ਲਿਆਂਦੇ ਕਿੱਥੋਂ ਆ? ਮੈਂ ਪਰ ਲੱਭੀ ਦੇ ਫਰਕ ਕੇ ਲਗੋਏ ਹੁਣ ਤੂੰ।
ਉਹ ਲੱਭੀ ਕੋਲੇ ਲੇਖ ਲੱਗਦਾ ਕਦੇ ਛੱਡੀ ਜਾਂਦਾ ਕੋਈ ਬੱਚਾ।
ਲੱਭੀ ਲੁੱਬੀ ਦੇ ਕੋਈ ਨਹੀਂ, ਲੱਭੀ ਦੇ ਇਹਨਾਂ ਦੀਆਂ ਬਿੱਠਾਂ ਵਰਗੇ ਨਹੀਂ ਹੈਗੇਗੇ।
ਚੱਲ ਦੇਖਦੇ ਆ।